ਇਹਨਾਂ ਨੂੰ ਪਹਿਲਾਂ ਹੀ ਬੁਲਾਉਣਾ ਸੀ।
ਨਾ, ਪਹਿਲਾਂ ਕੁੜੀਆਂ ਬੁਲਾਵਾਂਗੇ ਆਪਣੀਆਂ।
ਪਹਿਲਾਂ ਕੁੜੀਆਂ ਬੁਲਾ ਕੇ ਫਿਰ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਦੋਨੋਂ ਫੋਰਮਾਂ ਦੇ ਆਗੂ ਸਾਹਿਬਾਨ ਤੇ ਪੰਡਾਲ ਵਿੱਚ ਸਜੇ ਹੋਏ ਸਾਡੀ ਮਾਈ ਭਾਗੋ ਦੀਆਂ ਵਾਰਸਾਂ ਤੇ ਕਿਸਾਨ ਭਰਾਵੋ, ਆਓ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰੀਏ। ਆਖੋ ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਮੇਰੇ ਤੋਂ ਪਹਿਲਾਂ ਬਹੁਤ ਹੀ ਅਤੀ ਸਤਿਕਾਰਯੋਗ ਸੂਬੇਦਾਰ ਸਾਹਿਬ ਤੁਹਾਨੂੰ ਵਿਸਥਾਰ ਪੂਰਵਕ ਦੱਸ ਕੇ ਗਏ ਨੇ ਜਿਹੜੇ ਹਾਲਾਤ ਸਾਡੇ ਦੇਸ਼ ਵਿੱਚ ਬਣੇ ਹੋਏ ਨੇ।
ਫਤਿਹ।
ਜਿੱਥੋਂ ਉਹਨਾਂ ਨੇ ਲੜੀ ਛੱਡੀ ਹੈ, ਮੈਂ ਕੋਸ਼ਿਸ਼ ਕਰਾਂਗਾ ਉਸੇ ਲੜੀ ਦੇ ਤਹਿਤ ਆਪ ਜੀ ਦੇ ਨਾਲ ਗੱਲ ਸਾਂਝੀ ਕੀਤੀ ਜਾਵੇ। ਸੂਬੇਦਾਰ ਸਾਹਿਬ, 1967 ਦੇ ਜੇਕਰ ਅੰਕੜਿਆਂ ਨੂੰ ਦੇਖੀਏ ਤੇ ਉਸ ਸਮੇਂ ਦੇ ਉੱਪਰ ਸੋਨਾ 220 ਰੁਪਏ ਤੋਲਾ ਹੁੰਦਾ ਸੀ, ਜਿਹਨੂੰ 12 ਮਾਸਿਆਂ ਦਾ ਸੋਨਾ ਕਹਿੰਦੇ ਸੀ ਇੱਕ ਤੋਲਾ, ਔਰ 220 ਰੁਪਏ ਇੱਕ ਕੁਆਂਟਲ ਨਰਮੇ ਦਾ ਭਾਅ ਹੁੰਦਾ ਸੀ। ਜਦੋਂ ਅਸੀਂ ਆਪਣੇ ਘਰ ਵਿੱਚ ਕਿਸੇ ਆਪਣੀ ਧੀ ਦਾ ਵਿਆਹ ਰੱਖਿਆ ਹੋਣਾ ਤੇ ਜਿੰਨੇ ਕੁਆਂਟਲ ਨਰਮਾ ਦੇ ਆਉਣਾ, ਓਨੇ ਤੋਲੇ ਸੋਨਾ ਅਸੀਂ ਸੁਨਿਆਰੇ ਤੋਂ ਆਪਣੀ ਧੀ ਨੂੰ ਪਾਉਣ ਵਾਸਤੇ ਲੈ ਕੇ ਆਉਂਦੇ ਰਹੇ। ਇਹ ਪੁਰਖਿਆਂ ਨੇ ਦੱਸਿਆ ਹੋਇਆ, ਇਹ ਅੰਕੜੇ ਕੱਢੇ ਹੋਏ ਨੇ 1967 ਦੇ ਮੁਤਾਬਕ ਜੇਕਰ ਇੱਕ ਕੁਆਂਟਲ ਕਣਕ ਅਸੀਂ ਵੇਚਾਂਗੇ ਤੇ ਉਸ ਸਮੇਂ ਦੇ ਉੱਪਰ 220 ਲੀਟਰ ਡੀਜ਼ਲ ਇੱਕ ਪੂਰਾ ਡਰਮ ਭਰ ਕੇ ਲੈ ਕੇ ਆਉਂਦੇ ਰਹੇ ਹਾਂ। 1 ਕਿਲੋ ਕਣਕ ਦੇ ਨਾਲ 1 ਕਿਲੋ ਲੋਹਾ ਆਉਂਦਾ ਰਿਹਾ। ਇਸੇ ਤਰ੍ਹਾਂ ਪੈਟਰੋਲ, ਡੀਜ਼ਲ, ਮੋਬਾਈਲ ਦੇ ਜਿਹੜੇ ਭਾਅ ਸੀਗੇ, ਉਹ ਵੀ ਬਿਲਕੁਲ ਬਰਾਬਰ ਬਰਾਬਰ ਸੀਗੇ। ਜੇ ਅਸੀਂ ਦੁੱਧ ਦੇ, ਜਿਹੜਾ ਕਿਸਾਨਾਂ ਦਾ ਸਹਾਇਕ ਧੰਦਾ, ਜੇ ਅਸੀਂ ਉਹਦੀ ਗੱਲ ਕਰੀਏ ਤੇ ਉਹ ਦੁੱਧ ਦੀ ਕੀਮਤ ਵੀ, ਜਿਹੜਾ ਸਾਡਾ ਕੈਟਲ ਫੀਡ ਪਸ਼ੂਆਂ ਨੂੰ ਵੱਢ ਪਾਉਣ ਵਾਸਤੇ ਵਰਤਿਆ ਜਾਂਦਾ ਸੀ, ਉਹਦੇ ਵਿੱਚ ਜਿਹੜਾ ਭਾਅ ਸੀਗਾ, ਉਹ ਦੁੱਧ ਦੀ ਕੀਮਤ ਨਾਲੋਂ ਕਿਤੇ ਘੱਟ ਸੀਗਾ। ਅੱਜ ਦੁੱਧ ਦੀ ਕੀਮਤ ਤੁਸੀਂ ਦੇਖ ਰਹੇ ਹੋ, ਦੇਸ਼ ਦੇ ਵਿੱਚ ਬਹੁਤ ਘੱਟ ਹੈ, ਪਰ ਮੱਝਾਂ ਗਾਵਾਂ ਜਿੱਥੋਂ ਪ੍ਰੋਡਕਸ਼ਨ ਹੋਣੀ ਦੁੱਧ ਦੀ, ਉਹ ਬਹੁਤ ਜ਼ਿਆਦਾ ਘੱਟ ਨੇ, ਪਰ ਦੇਸ਼ ਦੇ ਉੱਪਰ ਲੱਖਾਂ ਲੀਟਰ ਦੁੱਧ ਜਿਹੜਾ ਉਹ ਨਕਲੀ ਬਣ ਕੇ ਸਾਡੀਆਂ ਸਿਹਤਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਮੈਨੂੰ ਯਾਦ ਹੈ ਕਿ ਇੱਕ ਮਨਜੀਤ ਸਿੰਘ ਸੰਧੂ ਪਟਿਆਲੇ ਦੇ ਵਿੱਚ ਐਸਐਸਪੀ ਲੱਗਾ ਸੀ। ਇਹ ਤਕਰੀਬਨ ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ ਹੈ। ਉਸ ਤੋਂ ਬਾਅਦ ਉਹ ਸੀਪੀ ਬਣ ਕੇ ਪੁਲਿਸ ਕਮਿਸ਼ਨਰ ਜਿਹੜਾ ਪਿੱਛੇ ਲੁਧਿਆਣੇ ਦੀ ਸੇਵਾ ਨਿਭਾਉਂਦੇ ਰਹੇ, ਉਹਨਾਂ ਨੇ ਇੱਕ ਨਕਲੀ ਦੁੱਧ ਵਾਲਾ ਫੜਿਆ ਔਰ ਜਦੋਂ ਹੀ ਪਤਾ ਲੱਗਾ, ਅਸੀਂ ਵਿਸ਼ੇਸ਼ ਤੌਰ ਤੇ ਚਾਰ ਪੰਜ ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨੂੰ ਪਟਿਆਲੇ ਸਨਮਾਨਿਤ ਕਰਨ ਵਾਸਤੇ ਪਹੁੰਚੇ।
ਮਾਈਆਂ ਦਾ ਤਾਂ ਨਾਭੇ ਤੋਂ ਹੋਰ ਆ ਰਿਹਾ ਹਲੇ ਰੱਖਿਓ।
ਉਹਨਾਂ ਨੇ 420 ਦਾ ਪਰਚਾ, 307 ਦੀ ਜਿਹੜੀ ਧਾਰਾਵਾਂ ਲਾ ਕੇ ਉਹਨਾਂ ਉੱਪਰ ਪਰਚਾ ਕੀਤਾ ਸੀਗਾ। ਸੋ ਮੈਂ ਪਿੱਛੇ ਸਿੱਧੂ ਸਾਹਿਬ ਨੂੰ ਕਿਸੇ ਕੰਮ ਦੀ ਬਾਬਤ ਲੁਧਿਆਣੇ ਮਿਲਿਆ ਤੇ ਮੈਂ ਪੁੱਛਿਆ ਵੀ ਉਹ ਕੀ ਬਣਿਆ? ਕਹਿੰਦੇ ਆ, ਇੱਥੇ ਠੱਗਾਂ ਦਾ ਰਾਜ ਹੈ, ਇੱਥੇ ਚੋਰਾਂ ਦਾ ਰਾਜ ਹੈ। ਮੈਂ ਪਰਚਾ ਬਿਲਕੁਲ ਸਹੀ ਕੀਤਾ ਸੀ, ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪਰ ਜੇਕਰ ਦੂਜੇ ਪਾਸੇ ਦੇਖੀਏ, ਜਿਹੜੇ ਕਾਰਪੋਰੇਟ ਸਰਮਾਏਦਾਰ ਘਰਾਣੇ ਨੇ, ਉਹ ਉਹਨਾਂ ਲੋਕਾਂ ਵੱਲ ਖੜ ਗਏ ਜਿਹੜੇ ਲੋਕ ਨਕਲੀ ਦੁੱਧ ਪੈਦਾ ਕਰਦੇ ਸੀ, ਜਿਹੜੇ ਲੋਕ ਮਹੀਨਾ ਭਰਦੇ ਸੀ, ਜਿਹੜੇ ਲੋਕ ਐਸਐਸਪੀ ਤੋਂ ਲੈ ਕੇ ਤੱਕ ਮਹੀਨਾ ਭਰਦੇ ਸੀ। ਪਰ ਉਹ ਸ਼ੇਰ ਨੇ ਪਰਚਾ ਕੱਟ ਕੇ ਦਿਖਾ ਦਿੱਤਾ। ਪਰ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਗਿਆ ਤੇ ਲੋਕ ਐਸਐਸਪੀ ਦੇ ਵਿਰੁੱਧ ਹੋ ਗਏ ਵੀ ਇਹ ਕੰਮ ਸਹੀ ਨਹੀਂ ਕੀਤਾ ਗਿਆ, ਇਹ ਧਾਰਾਵਾਂ ਹੀ ਨਹੀਂ ਉਸ ਲੈਵਲ ਦੀਆਂ ਬਣਦੀਆਂ ਜਿਹੜੀਆਂ ਨਕਲੀ ਦੁੱਧ ਦੇ ਉੱਪਰ ਧਾਰਾਵਾਂ ਲਾ ਦਿੱਤੀਆਂ ਨੇ। ਤੁਸੀਂ ਦੇਖੋ, ਅੱਜ ਕਿੰਨੇ ਲੋਕ ਬਿਮਾਰ ਹੋ ਕੇ ਇਹਨਾਂ ਨਕਲੀ ਚੀਜ਼ਾਂ ਤੋਂ ਹਸਪੀਟਲਾਂ ਵਿੱਚ ਦਾਖਲ ਹੁੰਦੇ ਨੇ। ਉਹ ਇੱਕ ਉਹਨਾਂ ਲੋਕਾਂ ਦੀ ਦੇਣ ਹੈ ਜਿਹੜੇ ਲੋਕ ਘਰਾਂ ਵਿੱਚ ਬੈਠ ਕੇ ਨਕਲੀ ਚੀਜ਼ਾਂ ਤਿਆਰ ਕਰਕੇ ਸਾਡੇ ਪੇਟ ਵਿੱਚ ਪਾਉਣਾ ਚਾਹੁੰਦੇ ਨੇ ਔਰ ਪਾ ਵੀ ਰਹੇ ਨੇ। ਸਾਨੂੰ ਸ਼ਹਿਰਾਂ ਦੇ ਵਿੱਚੋਂ ਜਿੰਨਾ ਵੀ ਸਮਾਨ ਬਣਦਾ, ਉਹਦੇ ਤੋਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ, ਤਾਂ ਕਰਕੇ ਸਾਡੀ ਜਿਹੜੀ ਸਿਹਤ ਹੈਗੀ ਆ, ਉਹ ਤੰਦਰੁਸਤ ਰਹੇਗੀ। ਜੇ ਅਸੀਂ ਖੁਦ ਤੰਦਰੁਸਤ ਰਹਾਂਗੇ, ਸਾਡੀ ਖੇਤੀਬਾੜੀ ਤੰਦਰੁਸਤ ਰਹੇਗੀ, ਸਾਡਾ ਘਰ ਪਰਿਵਾਰ ਤੰਦਰੁਸਤ ਰਹੇਗਾ। ਸਾਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਰੱਖਣਾ ਚਾਹੀਦਾ। ਕੱਲ੍ਹ ਇੱਕ ਮਾੜੀ ਘਟਨਾ ਪੁਲਿਸ ਪ੍ਰਸ਼ਾਸਨ ਹਰਿਆਣਾ ਵੱਲੋਂ ਕੀਤੀ ਗਈ ਹੈ ਕਿ ਉਹ ਚਾਨਾ ਦੀ ਅਨਾਜ ਮੰਡੀ, ਜ਼ਿਲ੍ਹਾ ਜੀਂਦ ਹਰਿਆਣਾ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋ ਰਹੀ ਸੀ, ਜਿਹਦੇ ਵਿੱਚ ਵੱਡੀ ਪੱਧਰ ਤੇ ਕਿਸਾਨਾਂ ਦੇ ਬੈਠਣ ਦਾ, ਸਟੇਜ ਦਾ ਪ੍ਰਬੰਧ ਕੀਤਾ ਜਾ ਰਿਹਾ ਸੀ। ਉੱਥੋਂ ਦੇ ਪ੍ਰਸ਼ਾਸਨ ਨੇ ਜਿਹੜੀਆਂ ਸਾਰੀਆਂ ਕਨਾਤਾਂ, ਟੈਂਟ ਲੱਗਾ ਸੀਗਾ, ਉਹਨੂੰ ਵੀ ਪੱਟਣ ਦੀ ਕੋਸ਼ਿਸ਼ ਕੀਤੀ ਔਰ ਜਿਹੜੇ ਲਾ ਰਹੇ ਸੀ ਉਹਨਾਂ ਨੂੰ ਅਰੈਸਟ ਕੀਤਾ, ਸਪੀਕਰ ਵਾਲੇ ਨੂੰ ਅਰੈਸਟ ਕੀਤਾ। ਅੱਜ ਤੁਸੀਂ ਦੇਖ ਸਕਦੇ ਹੋ, ਸਵੇਰ ਦੇ ਜਿਹੜੀ ਚੀਕੇ ਤੋਂ ਰੋਡ ਆਉਂਦੀ ਉਹ ਚਾਨਾ ਨੂੰ, ਜੀਂਦ ਨੂੰ, ਉਹ ਵੀ ਬਿਲਕੁਲ ਰੋਡ ਬੰਦ ਕਰ ਦਿੱਤੀ ਗਈ ਹੈ। ਜਿੰਨੀਆਂ ਸੜਕਾਂ ਉਸ ਅਨਾਜ ਮੰਡੀ ਨੂੰ ਕਿਸਾਨਾਂ ਦੇ ਜਾਣ ਵਾਸਤੇ ਸੀ, ਉਹ ਸਾਰੇ ਰਸਤੇ ਜਿਹੜੇ ਨੇ ਉਹ ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ। ਮੈਂ ਸਮਝਾਂਗਾ, ਦੇਸ਼ ਦਾ ਪ੍ਰਧਾਨ ਮੰਤਰੀ ਐਡੀ ਵੱਡੀ ਕੁਰਸੀ ਤੇ ਬੈਠ ਕੇ ਐਡੀਆਂ ਘਿਨਾਉਣੀਆਂ ਹਰਕਤਾਂ ਕਰ ਰਿਹਾ ਕਿ ਜਿਹੜੀਆਂ ਨਿੰਦਣਯੋਗ ਨੇ। ਇਹ ਕੰਮ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੁਰਸੀ ਤੇ ਬੈਠ ਕੇ ਨਹੀਂ ਕਰਨਾ ਚਾਹੀਦਾ। ਇਤਿਹਾਸ ਪੜ੍ਹ ਕੇ ਦੇਖੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕਰਕੇ ਦੇਸ਼ ਦੁਨੀਆ ਵਿੱਚ ਦੱਸਿਆ, ਕਿਉਂਕਿ ਬ੍ਰਿਟਿਸ਼ ਦੇ ਵਿੱਚ ਬੜੀ ਵੱਡੀ ਮੀਟਿੰਗ ਹੋਈ। ਉਸ ਮੀਟਿੰਗ ਵਿੱਚ ਪੂਰੇ ਦੇਸ਼ ਦੇ, ਪੂਰੇ ਵਰਲਡ ਦੇ ਰਾਜਿਆਂ ਦਾ ਮੁਲਾਂਕਣ ਕੀਤਾ ਗਿਆ ਤੇ ਸਭ ਤੋਂ ਪਹਿਲੇ ਨੰਬਰ ਤੇ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਇਆ, ਕਿਉਂਕਿ ਉਸ ਧਰਮੀ ਰਾਜੇ ਦੇ ਰਾਜ ਦੇ ਵਿੱਚ ਇੱਕ ਵੀ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ। ਇਤਿਹਾਸ ਲਿਖਦਾ, ਇਤਿਹਾਸ ਗਵਾਹ ਕਿ ਉਹਨਾਂ ਨੇ ਇੱਕ ਵੇਖਣ ਵਾਸਤੇ ਕੁੱਤੇ ਦੇ ਗਲ ਵਿੱਚ।